ਸਲੋਕ ਮਹੱਲਾ ਤੀਜਾ। ਹਉਮੈ ਵਿੱਚ ਜਗਤ ਮੁਆ ਮਰਦੋ ਮਰਦਾ ਜਾਏ। ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ ਕੇ ਕਰੇਗੁ ਅੱਗੈ ਜਾਏ। ਹਉਮੈ ਵਿੱਚ ਜਗਤ ਮੁਆ ਮਰਦੋ ਮਰਦਾ ਜਾਏ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਾਰ ਚੱਲ ਰਹੀ ਹੈ ਰਾਗ ਬਿਹਾਗੜਾ ਦੇ ਵਿੱਚ। ਵਾਰ ਦੀ 19ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 555, 556 ਦੇ ਉੱਪਰ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਉਮੈ ਵਿੱਚ ਜਗਤ ਮੁਆ ਮਰਦੋ ਮਰਦਾ ਜਾਏ। ਹਉਮੈ ਵਿੱਚ ਜਗਤ ਮੁਆ, ਅਰਥਾਤ ਕਿ ਹਉਮੈ ਦੇ ਵਿੱਚ ਹੀ ਸਾਰਾ ਜਗਤ ਮਹਾਰਾਜ ਕਹਿੰਦੇ ਮਰਿਆ ਹੋਇਆ ਹੈ। ਅਤੇ ਹੁਣ ਵੀ ਪਾਤਸ਼ਾਹ ਕਹਿੰਦੇ ਮਰਦੋ ਮਰਦਾ ਜਾਏ, ਅਰਥਾਤ ਕਿ ਅੱਗੇ ਵੀ ਮਰਦਾ ਹੀ ਮਰਦਾ ਜਾ ਰਿਹਾ ਹੈ। ਸੋ ਮਹਾਰਾਜ ਕਹਿੰਦੇ, ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ ਕੇ ਕਰੇਗੁ ਅੱਗੈ ਜਾਏ। ਜਿਚਰ ਵਿੱਚ ਦਮ ਹੈ, ਜਿੰਨਾ ਚਿਰ ਤੇ ਸਰੀਰ ਦੇ ਵਿੱਚ ਸਵਾਸ ਹਨ ਭਾਈ, ਓਨਾ ਚਿਰ ਤੇ ਪਾਤਸ਼ਾਹ ਕਹਿੰਦੇ ਤਿਚਰ ਨਾ ਚੇਤਈ, ਓਨਾ ਚਿਰ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਨਹੀਂ ਕਰਦਾ। ਕਹਿੰਦੇ ਕੇ ਕਰੇਗੁ ਅੱਗੈ ਜਾਏ। ਤੇ ਮਹਾਰਾਜ ਕਹਿੰਦੇ ਜਦੋਂ ਸਵਾਸੇ ਨਿਕਲ ਗਏ ਸਰੀਰ ਦੇ ਵਿੱਚੋਂ, ਫਿਰ ਅੱਗੇ ਦਰਗਾਹ ਦੇ ਵਿੱਚ ਜਾ ਕੇ ਕੀ ਕਰੇਗਾ? ਕਹਿੰਦੇ ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ। ਗਿਆਨੀ ਹੋਏ ਸੋ ਚੇਤਨ ਹੋਏ, ਕੋਈ ਗਿਆਨਵਾਨ ਪੁਰਸ਼ ਹੋਏ ਤਾਂ ਮਹਾਰਾਜ ਕਹਿੰਦੇ ਉਹ ਚੇਤਨ ਹੁੰਦਾ, ਸਾਵਧਾਨ ਹੁੰਦਾ, ਜਾਗਰੂਕ ਹੁੰਦਾ। ਅਗਿਆਨੀ ਅੰਧ ਕਮਾਏ, ਤੇ ਜਿਹੜਾ ਅਗਿਆਨੀ ਹੁੰਦਾ ਨਾ, ਮਹਾਰਾਜ ਕਹਿੰਦੇ ਅਗਿਆਨਤਾ ਦੀ ਕਮਾਈ ਕਰਦਾ ਹੈ। ਕਹਿੰਦੇ ਨਾਨਕ ਏਥੈ ਕਮਾਵੈ ਸੋ ਮਿਲੈ ਅੱਗੈ ਪਾਏ ਜਾਏ। ਨਾਨਕ ਏਥੈ ਕਮਾਵੈ ਸੋ ਮਿਲੈ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਮਨੁੱਖ ਜੋ ਵੀ ਇੱਥੇ ਧਰਤੀ ਧਰਮਸਾਲ ਦੇ ਵਿੱਚ ਰਹਿੰਦਿਆਂ ਕਰਮਾਂ ਦੀ ਕਮਾਈ ਕਰਦਾ ਹੈ, ਮਹਾਰਾਜ ਕਹਿੰਦੇ ਉਸ ਨੂੰ ਉਸੇ ਦਾ ਹੀ ਫਲ ਮਿਲਦਾ ਹੈ। ਨਾਨਕ ਏਥੈ ਕਮਾਵੈ ਸੋ ਮਿਲੈ। ਪਾਤਸ਼ਾਹ ਕਹਿੰਦੇ ਅੱਗੈ ਪਾਏ ਜਾਏ, ਤੇ ਅੱਗੇ ਦਰਗਾਹ ਦੇ ਵਿੱਚ ਜਾ ਕੇ ਵੀ ਮਹਾਰਾਜ ਕਹਿੰਦੇ ਕਰਮਾਂ ਦਾ ਫਲ ਭੋਗਦਾ ਹੈ ਜੀਵ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਮਹੱਲਾ ਤੀਜਾ। ਧੁਰ ਖਸਮੈ ਕਾ ਹੁਕਮ ਪਿਆ, ਵਿਣ ਸਤਿਗੁਰ ਚੇਤਿਆ ਨ ਜਾਏ। ਸਤਿਗੁਰ ਮਿਲਿਆ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ। ਧੁਰ ਖਸਮੈ ਕਾ ਹੁਕਮ ਪਿਆ, ਮਹਾਰਾਜ ਕਹਿੰਦੇ ਧੁਰ ਦਰਗਾਹੋਂ ਉਸ ਖਸਮ ਦਾ, ਮਾਲਕ ਦਾ, ਸੁਆਮੀ ਦਾ ਹੁਕਮ ਹੀ ਐਸਾ ਪਿਆ ਹੈ ਜੀਵਾਂ ਦੇ ਮਸਤਕ ਦੇ ਵਿੱਚ ਕਿ ਕਹਿੰਦੇ ਵਿਣ ਸਤਿਗੁਰ ਚੇਤਿਆ ਨਾ ਜਾਏ, ਕਿ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਿਨਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕੀਤਾ ਹੀ ਨਹੀਂ ਜਾ ਸਕਦਾ। ਇਹ ਹੁਕਮ ਪਿਆ ਹੈ ਭਾਈ। ਕਹਿੰਦੇ ਸਤਿਗੁਰ ਮਿਲਿਆ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ। ਸਤਿਗੁਰ ਮਿਲਿਆ ਅੰਤਰ ਰਵ ਰਹਿਆ, ਤੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਮਿਲਿਆਂ ਉਹ ਅਕਾਲ ਪੁਰਖ ਵਾਹਿਗੁਰੂ ਅੰਦਰ ਰਮਿਆ ਹੋਇਆ ਅਥਵਾ ਸਮਾਇਆ ਹੋਇਆ ਪ੍ਰਤੀਤ ਹੋਣ ਲੱਗ ਪੈਂਦਾ ਅੰਤਸ਼ਕਰਨ ਦੇ ਵਿੱਚ। ਅਤੇ ਮਹਾਰਾਜ ਕਹਿੰਦੇ ਸਦਾ ਰਹਿਆ ਲਿਵ ਲਾਏ, ਤੇ ਗੁਰਮੁਖ ਗੁਰੂ ਪਿਆਰੇ ਸਦਾ ਹੀ ਹਰੀ ਦੇ ਨਾਲ ਲਿਵ ਲਾ ਛੱਡਦੇ ਹਨ। ਕਹਿੰਦੇ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਤੇ ਗੁਰਮੁਖ ਗੁਰੂ ਪਿਆਰੇ ਮਹਾਰਾਜ ਕਹਿੰਦੇ ਦਮ ਦਮ ਅਥਵਾ ਸਵਾਸ ਸਵਾਸ ਸਦਾ ਹੀ ਸੰਭਾਲਦੇ ਰਹਿੰਦੇ ਨੇ, ਚੇਤੇ ਕਰਦੇ ਰਹਿੰਦੇ ਨੇ ਹਰੀ ਜੀ ਨੂੰ। ਅਤੇ ਮਹਾਰਾਜ ਕਹਿੰਦੇ ਦਮ ਨਾ ਬਿਰਥਾ ਜਾਏ, ਇੱਕ ਸਵਾਸ ਵੀ ਵਿਅਰਥ ਨਹੀਂ ਜਾਣ ਦਿੰਦੇ, ਖਾਲੀ ਨਹੀਂ ਜਾਣ ਦਿੰਦੇ। ਕਹਿੰਦੇ ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਤੇ ਐਸੇ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਦਰ ਉਹ ਮਹਾਰਾਜ ਕਹਿੰਦੇ ਜਨਮ ਤੇ ਮਰਨ ਦਾ ਭਉ ਜਿਹੜਾ, ਡਰ ਜਿਹੜਾ ਜਾਂਦਾ ਰਹਿੰਦਾ ਹੈ। ਜੀਵਨ ਪਦਵੀ ਪਾਏ, ਅਰਥਾਤ ਕਿ ਜੀਵਨ ਦਾ ਮਰਤਬਾ ਜਾਂ ਰੁਤਬਾ ਪਾ ਲੈਂਦੇ ਨੇ, ਦਰਜਾ ਪਾ ਲੈਂਦੇ ਨੇ, ਅਹੁਦਾ ਪਾ ਲੈਂਦੇ ਨੇ। ਨਾਨਕ ਇਹੋ ਮਰਤਬਾ ਤਿਸਨੋ ਦੇ, ਜਿਸਨੋ ਕਿਰਪਾ ਕਰੇ ਰਜਾਏ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਨਾਨਕ ਇਹੋ ਮਰਤਬਾ ਤਿਸਨੋ ਦੇ, ਅਰਥਾਤ ਕਿ ਇਹ ਮਰਤਬਾ, ਇਹ ਅਹੁਦਾ, ਇਹ ਰੁਤਬਾ ਅਕਾਲ ਪੁਰਖ ਵਾਹਿਗੁਰੂ ਉਸ ਗੁਰਮੁਖ ਗੁਰੂ ਪਿਆਰੇ ਨੂੰ ਦਿੰਦੇ ਹਨ। ਕਿਹੜਾ ਮਰਤਬਾ? ਜੀਵਨ ਪਦਵੀ ਪ੍ਰਾਪਤ ਕਰਨੇ ਵਾਲਾ। ਕਿਹਨੂੰ ਦਿੰਦੇ ਨੇ? ਕਹਿੰਦੇ ਜਿਸ ਨੂੰ ਕਿਰਪਾ ਕਰੇ ਰਜਾਏ। ਆਪਣੀ ਰਜ਼ਾ ਦੇ ਮੁਤਾਬਕ, ਆਪਣੇ ਭਾਣੇ ਦੇ ਮੁਤਾਬਕ, ਮੌਜ ਦੇ ਮੁਤਾਬਕ ਜਿਹਦੇ ਤੇ ਪਾਤਸ਼ਾਹ ਕਿਰਪਾ ਕਰ ਦਿੰਦੇ ਨੇ, ਉਹਨੂੰ ਜੀਵਨ ਪਦਵੀ ਬਖਸ਼ ਦਿੰਦੇ ਹਨ। ਸੋ ਅੱਗੋਂ ਧੰਨ ਗੁਰੂ ਰਾਮਦਾਸ ਮਹਾਰਾਜ ਆਪਣੀ ਵਾਰ ਦੀ ਪੌੜੀ ਦੇ ਵਿੱਚ ਕਿਰਪਾ ਕਰਦੇ ਹਨ। ਕਹਿੰਦੇ ਆਪੇ ਦਾਨਾ ਬੀਨਿਆ, ਆਪੇ ਪਰਧਾਨਾ, ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨਾ।
ਆਪੇ ਦਾਨਾ ਬੀਨਿਆ, ਅਕਾਲ ਪੁਰਖ ਵਾਹਿਗੁਰੂ ਆਪ ਹੀ ਦਾਨਾ ਅਰਥਾਤ ਸਾਰਾ ਕੁਝ ਜਾਣਨ ਵਾਲਾ ਸਿਆਣਾ ਹੈ ਅਤੇ ਬੀਨਿਆ ਅਰਥਾਤ ਸਾਰਾ ਕੁਝ ਵੇਖਣ ਵਾਲਾ ਹੈ। ਆਪੇ ਪ੍ਰਧਾਨਾ ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਪ੍ਰਧਾਨ ਅਥਵਾ ਸ਼੍ਰੋਮਣੀ ਹੈ। ਕਹਿੰਦੇ ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨਾ। ਤੇ ਆਪ ਹੀ ਜੀਵਾਂ ਨੂੰ ਤਰ੍ਹਾਂ ਤਰ੍ਹਾਂ ਦੇ ਰੂਪ ਧਾਰਨ ਕਰਕੇ ਦਿਖਾਲੀ ਜਾਂਦਾ ਹੈ। ਅਨੇਕ ਰੂਪ ਖਿਨ ਮਾਹਿ ਕੁਦਰਤ ਧਾਰਦਾ। ਤੇ ਮਹਾਰਾਜ ਕਹਿੰਦੇ ਆਪ ਹੀ ਉਹ ਧਿਆਨੀ ਹੋ ਕੇ ਧਿਆਨ ਲਾ ਕੇ ਬਹਿ ਜਾਂਦਾ ਹੈ, ਅਖੰਡ ਸਮਾਧੀ ਲਾ ਕੇ ਬਹਿ ਜਾਂਦਾ ਹੈ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਆਪੇ ਮੋਨੀ ਵਰਤਦਾ, ਆਪੇ ਕਥੈ ਗਿਆਨਾ। ਤੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਮੋਨੀ ਹੋ ਕੇ, ਚੁੱਪ ਹੋ ਕੇ ਵਰਤਦਾ ਹੈ। ਅਤੇ ਮਹਾਰਾਜ ਕਹਿੰਦੇ ਆਪ ਹੀ ਗਿਆਨ ਦੀ ਕਥਨੀ ਕਰਨ ਲੱਗ ਪੈਂਦਾ ਹੈ। ਜਿਵੇਂ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਨਾ, ਕਹਿੰਦੇ ਕਬਹੁ ਮੋਨ ਧਾਰੀ ਲਾਵੈ ਧਿਆਨ, ਕਬਹੁ ਹੋਏ ਪੰਡਿਤ ਕਰੇ ਬਖਿਆਨ। ਕਿਤੇ ਪੰਡਿਤ ਜਾਂ ਵਿਦਵਾਨ ਹੋ ਕੇ ਵਖਿਆਣ ਕਰਨ ਲੱਗ ਪੈਂਦਾ, ਕਿਤੇ ਮੋਨ ਧਾਰੀ ਹੋ ਕੇ ਧਿਆਨ ਲਾ ਕੇ ਬਹਿ ਜਾਂਦਾ ਹੈ। ਸੋ ਇੱਥੇ ਵੀ ਮਹਾਰਾਜ ਕਹਿੰਦੇ ਆਪੇ ਮੋਨੀ ਵਰਤਦਾ, ਆਪੇ ਕਥੈ ਗਿਆਨਾ। ਕਹਿੰਦੇ ਕੌੜਾ ਕਿਸੈ ਨਾ ਲੱਗਈ, ਸਭਨਾ ਹੀ ਭਾਣਾ। ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਕਿਸੇ ਨੂੰ ਵੀ ਕੌੜਾ ਨਹੀਂ ਲੱਗਦਾ, ਸਾਰਿਆਂ ਨੂੰ ਹੀ ਭਾਉਂਦਾ ਹੈ, ਚੰਗਾ ਲੱਗਦਾ ਹੈ। ਮਹਾਰਾਜ ਕਹਿੰਦੇ ਉਸਤਤ ਵਰਨ ਨਾ ਸਕੀਐ, ਸਦ ਸਦ ਕੁਰਬਾਨਾ। ਉਸਤਤ ਵਰਨ ਨਾ ਸਕੀਐ, ਉਸ ਦੀ ਉਸਤਤੀ, ਵਡਿਆਈ, ਮਹਿਮਾ ਜਾਂ ਕੀਰਤੀ ਦਾ ਵਰਣਨ ਕੀਤਾ ਹੀ ਨਹੀਂ ਜਾ ਸਕਦਾ। ਸਦ ਸਦ ਕੁਰਬਾਨਾ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਅਸੀਂ ਸਦਾ ਸਦਾ ਹੀ ਕੁਰਬਾਨ ਜਾਂਦੇ ਹਾਂ, ਐਸੇ ਪਾਤਸ਼ਾਹ ਤੋਂ ਬਲਿਹਾਰ ਜਾਂਦੇ ਹਾਂ, ਸਦਕੇ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਸੋ ਮਹਾਰਾਜ ਕਹਿੰਦੇ ਕੌੜਾ ਕਿਸੈ ਨਾ ਲੱਗਈ, ਸਭਨਾ ਹੀ ਭਾਣਾ। ਉਸਤਤ ਵਰਨ ਨਾ ਸਕੀਐ, ਸਦ ਸਦ ਕੁਰਬਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।